ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਸੀ ਜੀ ਮੋਗਾ ਟਰੈਕਟਰ ਮੰਡੀ ਦੇ ਵਿੱਚ। ਬਹੁਤ ਭਾਰੀ ਗਿਣਤੀ ਦੇ ਵਿੱਚ ਟਰੈਕਟਰ ਆਉਂਦੇ ਨੇ ਜੀ ਇੱਥੇ। ਬੁੱਗੀਪੁਰਾ ਚੌਂਕ ਦੇ ਵਿੱਚ ਲੱਗਦੀ ਹੈ ਹਰ ਐਤਵਾਰ ਮੰਡੀ, ਤੇ ਅੱਜ ਹੈਗੀ ਅਠਾਈ ਦਸੰਬਰ ਦੋ ਹਜ਼ਾਰ ਪੱਚੀ ਤੇ ਬਾਈ ਮਿਲਿਆ ਆਪਾਂ ਨੂੰ ਇੱਥੇ ਗੁਰਪ੍ਰੀਤ ਬਾਈ ਦਾ ਪਿੰਡ ਭਲੂਰ ਆ ਜੀ। ਬਾਈ ਨਾਲ ਗੱਲਬਾਤ ਕਰਦੇ ਆ ਕਿਹੜੇ ਕਿਹੜੇ ਟਰੈਕਟਰ ਆ ਤੇ ਕੀ ਕੀ ਕੰਡੀਸ਼ਨ ਆ, ਕੀ ਕੀ ਰੇਟ ਆ। ਕੀ ਹਾਲ ਆ ਬਾਈ?
ਕੀ ਹਾਲ ਆ ਬਾਈ?
ਹੋਰ ਠੀਕ ਠਾਕ ਨੇ?
ਹਾਂ, ਵਧੀਆ ਵਧੀਆ ਬਾਈ।
ਹਾਂਜੀ, ਕਿਹੜੇ ਕਿਹੜੇ ਟਰੈਕਟਰ ਨੇ ਬਾਈ ਅੱਜ?
ਆਪਣੇ ਕੋਲੇ ਦੋ ਆ ਬਾਈ, ਇੱਕ ਸੱਤ ਸੌ ਪੈਂਤੀ ਆ, ਇੱਕ ਫਾਰਮ ਟਰੈਕ ਆ।
ਅੱਛਾ ਜੀ, ਫਾਰਮ ਟਰੈਕ ਸੱਠ ਤੇ ਸਵਰਾਜ ਸੱਤ ਸੌ ਪੈਂਤੀ ਹੈ।
ਇਹ ਸਵਰਾਜ ਸੱਤ ਸੌ ਪੈਂਤੀ।
ਹਾਂਜੀ ਹਾਂਜੀ, ਤੇ ਦਿਓ ਜਾਣਕਾਰੀ ਬਾਈ ਫਾਰਮ ਟਰੈਕ ਸੱਠ ਬਾਰੇ ਦੇ ਬਾਰੇ।
ਇਹ ਫਾਰਮ ਟਰੈਕ ਸੱਠ ਬਾਈ, ਸੱਤ ਮਾਡਲ ਆ।
ਠੀਕ ਹੈ ਜੀ,
ਤੇ ਇਹ ਟਾਇਰਾਂ ਦੀ ਗੱਲ ਕਰੀਏ ਅਗਲਿਆਂ ਦੀ, ਅਗਲੇ ਟਾਇਰ ਹੈਗੇ ਸੱਤਰ ਅੱਸੀ ਪੈਸੇ ਬੀਕੇਟੀ ਕਮਾਂਡਰ ਦੇ।
ਠੀਕ ਹੈ ਜੀ। ਮੂਹਰਲੇ ਟਾਇਰ
ਹਾਂ, ਬਾਕੀ ਟਰੈਕਟਰ ਸਾਰਾ ਰੀਜਨਲ ਆ, ਟਰੈਕਟਰ ਦੇ ਕਲਮ ਵੀ ਲੱਗੀ ਉਹਦੇ, ਆਪਾਂ ਦੇਣਦਾਰ ਆ ਬਾਈ।
ਕਰ ਲਓ ਚੈੱਕ ਜੀ, ਟਰੈਕਟਰ ਇੱਕ ਸੋਹਣੀ ਕੰਡੀਸ਼ਨ ਦਾ, ਬਾਡੀ ਲਾਈਨ ਦਾ ਟਰੈਕਟਰ ਬਹੁਤ ਚੰਗਾ।
ਹਾਂ ਹਾਂ,
ਮੂਹਰਲੇ ਜਿਹੜੇ ਟਾਇਰ ਨੇ ਸੱਤਰ ਤੋਂ ਪਚੱਤਰ ਪਰਸੈਂਟ ਤੇ ਮਗਰਲੇ ਬਾਈ?
ਜੇ ਬੈਕ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਕਹਿਣ ਨੂੰ ਆਪਾਂ ਜੇ ਅੱਧੇ ਵੀ ਕਹਿ ਸਕਦੇ ਹਾਂ, ਪਚਵੰਜਾ ਪੈਸੇ ਵੀ ਕਹਿ ਸਕਦੇ ਹਾਂ, ਪਰ ਸਹੀ ਟਾਇਰ ਪੰਤਾਲੀ ਪੈਸੇ ਆ ਬਈ, ਕਿਤੋਂ ਪਾਟਿਆ ਨਹੀਂ ਗਾ, ਲਿੰਕ ਲੁੰਕ ਨਹੀਂ ਲੱਗੀ ਟਰੈਕਟਰ ਨੂੰ, ਜਮਾਂ ਸਾਫ ਆ ਟਾਇਰਾਂ ਨੂੰ ਜਮਾਂ, ਐਮ ਆਰ ਐਫ ਦੇ ਟਾਇਰਾਂ ਮਗਰਲੇ।
ਠੀਕ ਹੈ ਜੀ, ਠੀਕ। ਲਓ ਜੀ, ਮਗਰਲੇ ਪੰਤਾਲੀ ਕੁ ਨੇ ਤੇ ਮੂਹਰਲੇ ਪਚੱਤਰ ਨੇ। ਰੈਮ ਰੂਮ ਪੂਰੇ ਵਧੀਆ।
ਹਾਂ, ਬਾਕੀ ਦੂਜੀ ਗੱਲ, ਫਾਰਮ ਟਰੈਕ ਬਈ ਇਹਨਾਂ ਚੀਜ਼ਾਂ ਤੋਂ ਜੱਬਿਆ ਪਿਆ ਹੁੰਦਾ ਆਮ ਜ਼ਿਆਦਾਤਰ।
ਹਾਂਜੀ, ਟੂਬਾ ਤੋਂ ਹਨਾ?
ਹਾਂ, ਟੂਬਾਂ ਤੋਂ, ਇਹਦੇ ਟੂਬਾਂ ਵਾਲੇ ਨਟ ਖਾਦੇ ਪਏ ਹੁੰਦੇ ਆ।
ਹਾਂ,
ਇਹ ਟਰੈਕਟਰ ਸਾਰਾ ਹੀ ਰੀਝ ਨਾਲ ਵੇਖ ਬਈ, ਸਾਫ ਬਹੁਤ ਪਿਆ ਮਗਰੋਂ, ਹਾਂ, ਹੱਬਾ ਹੁੱਬਾ ਦਾ ਤਾਂ ਹੁੱਕ ਹੁੱਕ ਤਾਂ ਲਿੰਕਾਂ ਲੁੰਕਾਂ ਦਾ ਵੇਖ, ਟਰੈਕਟਰ ਪੂਰਾ ਸਾਫ ਆ ਬਾਈ।
ਠੀਕ ਹੈ। ਹੂੰ ਹਾਂ, ਨਹੀਂ ਟਰੈਕਟਰ ਸਾਫ ਆ ਬਾਈ ਜੀ।
ਹਾਂ, ਆ ਬਈ ਜਿੱਥੋਂ ਘਸਿਆ ਆ ਵੇਲਾ ਕਰਾਉਣ ਨੂੰ ਆਪਾਂ ਚੀਜ਼ ਕਰਾ ਸਕਦੇ ਸੀ, ਜਿੱਥੋਂ ਘਸਿਆ ਬਾਈ ਘਸਿਆ ਹੀ ਆ, ਆਵੇ ਤਾਂ ਵੀ ਇੱਥੋਂ ਵੇਲਾ ਘਸਿਆ ਘਸਿਆ ਹੀ ਕਹਿਣਾ।
ਹਾਂ ਹਾਂ, ਬਸ ਓਰੀਜਨੈਲਿਟੀ ਰੱਖੀ ਉਹਦੀ ਵਿੱਚ।
ਹਾਂ, ਆਪਾਂ ਚੀਜ਼ ਰੀਝ ਨਾਲ ਰੱਖਦੇ ਆ ਬਾਈ।
ਹਾਂ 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 ਆ ਮੈਨੂੰ ਲੱਗਦਾ ਇਹ ਡੰਡਾ ਨਾਲ ਹੀ ਆਉਂਦਾ ਬਾਈ ਹਨਾ, ਓਰੀਜਨਲ ਆ ਇਹ ਨਾਲ ਦਾ।
ਹਾਂ, ਇਹ ਹਾਂ ਡੰਡਾ ਨਾਲ ਦਾ, ਹਾਂ ਰੀਝ ਨਾਲ ਡੰਡਾ ਨਾਲ ਦਾ ਦੇ।
ਹਾਂ ਹਾਂ ਹਾਂ, ਇਹ ਡੰਡਾ ਨਾਲ ਦਾ ਬਾਈ ਜੀ। ਫਾਰਮ ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦਾ, ਟਿਊਬਾਂ ਟਾਬਾਂ ਬਹੁਤ ਸੋਹਣੀਆਂ ਪਈਆਂ ਨੇ।
ਹਾਂ
ਆ ਲਿੰਕ ਲੁੰਕ ਹੱਬ ਹੁੱਬ ਪੂਰੇ ਵਧੀਆ ਪਏ ਨੇ।
ਹਾਂ ਹਾਂ, ਬਾਕੀ ਜੇ ਆਪਾਂ ਟਰੈਕਟਰ ਵਿਖਾਈਏ ਵਿੱਚੋਂ, ਨਹੀਂ ਦੂਜੀ ਆ ਬਾਈ।
ਲਾਂਭੇ ਵਾਲਾ ਇਹ ਹੁੱਕ ਐਡਜਸਟੇਬਲ ਆ ਬਾਈ ਇਹਦੀ? ਨਹੀਂ, ਹੁੱਕ ਨਾਰਮਲ ਆ ਬਾਈ ਜੀ ਇਹਦੀ, ਉਹਦੇ ਵਿੱਚੋਂ ਨੇ ਕਵਰ ਪਾ ਦਿੰਦੇ ਆ।
ਹਾਂ, ਆ ਵਿੱਚੋਂ ਵੇਲਾ ਸਟਿੱਕਰ ਸਟੁੱਕਰ ਟਰੈਕਟਰ ਦੇ ਸਾਰੇ ਆ ਮਾਰ ਕੇ ਸਾਰੇ ਟਰੈਕਟਰ ਦੇ ਨਾਲ ਦੇ ਆ। ਆ ਟਰੈਕਟਰ ਦੇ ਕਿਤੇ ਵੀ ਰੰਗ ਵੱਜਿਆ, ਰੈਡੀਏਟਰ ਵੀ ਟਰੈਕਟਰ ਦੇ ਨਾਲ ਦਾ, ਮੋਹਰ ਲੱਗੀ ਹੋਈ ਆ ਸਪੈਸ਼ਲ ਬਕਾਇਦਾ।
ਲਓ ਜੀ, ਕਰ ਲਓ ਚੈੱਕ, ਸਟਿੱਕਰ ਸਟੁੱਕਰ ਉਵੇਂ ਹੀ ਨਹੀਂ ਕੰਪਨੀ ਦੇ ਓਰੀਜਨਲ ਜਿਵੇਂ ਦਾ ਹੈ ਬਾਈ ਨੇ ਉਵੇਂ ਹੀ ਰੱਖਿਆ।
ਹਾਂ ਹਾਂ,
ਠੀਕ ਹੈ। ਹਿੱਸਾ ਹੁੱਸਾ ਕੋਈ ਲੀਕੇਜ ਤਾਂ ਨਹੀਂ ਹੈ ਕਦੇ ਬਾਈ?
ਨਾ ਨਾ ਬਾਈ ਯਾਰ, ਜੇ ਆਪਾਂ ਕਰਕੇ ਤੇ ਇੰਜਣ ਗੇਅਰ ਦੀ ਗੱਲ, ਆਪਣੇ ਘਰੇ ਹਲ ਪਏ ਆ ਗਿਆਰਾਂ, ਬੰਦਾ ਹਲ ਪਾ ਕੇ ਵਾਹ ਕੇ ਪਹਿਲਾਂ ਘੰਟਾ ਵਾਲੇ, ਦੋ ਘੰਟੇ ਵਾਲੇ, ਸਾਰੀ ਦਿਹਾੜੀ ਵਾਲੇ ਵਾਹ ਕੇ ਸੌਦਾ ਕਰ ਲਿਆ, ਆਪਾਂ ਨੂੰ ਤਾਂ ਵੀ ਕੋਈ ਦੁੱਖ ਨਹੀਂ ਬਈ।
ਹਾਂਜੀ, ਚੈੱਕ ਕਰਦਾ। ਲਓ ਜੀ, ਵਾਹ ਕੇ ਤਸੱਲੀ ਕਰਕੇ ਚੈੱਕ ਕਰਕੇ ਲਿਜਾ ਸਕਦੇ ਹੋ।
ਕਹਾਂ ਹਾਂ, ਮਿਸਤਰੀ ਲਿਆ ਸਕਦਾ, ਮਿਸਤਰੀ ਲਿਆਵੇ ਬੰਦਾ ਯਾਰ, ਮਿਸਤਰੀ ਤੋਂ ਚੈੱਕ ਕਰਾ ਲੇ।
ਬਾਹਲੀ ਗੱਲ ਆ, ਤੁਸੀਂ ਆਪਦਾ ਮਿਸਤਰੀ ਲਿਆ ਸਕਦੇ ਹੋ ਹਨਾ। ਹਾਂ
ਮਿਸਤਰੀ ਕਹਦੇ ਵੀ ਜਾਂ ਕਿਤੇ ਕਲਮ ਲੱਗੀ ਜਾਂ ਟਰੈਕਟਰ 'ਚ ਕੋਈ ਨੌ ਸੌ ਦੇ, ਆਪਾਂ ਦੇਣਦਾਰ ਆ ਬਈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ
ਬਾਕੀ ਜਿਹਦੇ ਕੋਲ ਚੀਜ਼ ਉਹੋ ਜੀ ਉਹੀ ਭਰੋਸਾ ਦਊਗਾ ਹਨਾ।
ਹਾਂ ਹਾਂ, ਉਹੀ, ਹਾਂ ਹਾਂ ਹਾਂ, ਬੰਪਰ ਪੂਰਾ ਚੰਗਾ ਲੱਗਾ ਵਾ ਬਈ, ਪੈਰ ਪੂਰ ਦਾ ਪੂਰਾ ਸਾਫ ਆ ਟਰੈਕਟਰ ਦੇ, ਵੇਖ ਲਾ ਆ ਹਾਂਡੀ ਹੁੰਡੀ ਦੇ ਟਰੈਕਟਰ ਦੇ ਰੰਗ ਪੂਰਾ ਹੀ ਪਿਆ।
ਬੰਪਰ ਬੰਪਰ ਹੈ ਵੀ ਲੱਗਿਆ ਹੋਇਆ, ਘੋੜਾ ਪੂਰਾ। ਕਰ ਕਰਵਾ ਦਿਓ ਚੈੱਕ ਜੀ ਇੱਧਰ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ।
ਹਾਂ, ਸੌ ਚੋਂ ਪਚਾਨਵੇਂ ਪੈਸੇ ਰੰਗ ਪਿਆ ਟਰੈਕਟਰ ਤੇ ਬਈ।
ਤੇ ਮਾਡਲ ਕਿਹੜਾ ਬਾਈ ਇਹ?
ਮਾਡਲ ਦੋ ਹਜ਼ਾਰ ਸੱਤ ਆ ਬਾਈ।
ਰੇਟ ਕੀ ਹੈ ਜੀ?
ਇਹਦਾ ਰੇਟ ਕਰਦੇ ਆਪਾਂ ਦੋ ਲੱਖ ਤੇ ਪੱਚੀ ਹਜ਼ਾਰ, ਜਿਹੜਾ ਤੇਰੀ ਵੀਡੀਓ ਵੇਖ ਕੇ ਸਕਰੀਨਸ਼ਾਟ ਲੈ ਕੇ ਆਉਂਦਾ ਆਪਣੇ ਕੋਲੇ ਦੋ ਲੱਖ ਤੇ ਪੰਜ ਹਜ਼ਾਰ ਰੁਪਏ ਦਾ ਟਰੈਕਟਰ ਦਵਾਂਗੇ।
ਠੀਕ ਹੈ ਜੀ। ਲਓ ਜੀ ਬਾਈ ਜੀ, ਇੱਕ ਕਹਿ ਦਿੰਦੇ ਆ ਕਿ ਵੀਡੀਓ ਦੇਖ ਕੇ ਆਏ ਆ, ਪਰ ਬਹੁਤੇ ਦੇਖ ਕੇ ਨਹੀਂ ਗਏ ਹੁੰਦੇ।
ਹਾਂ, ਪਰ ਬੰਦਾ ਸਕਰੀਨਸ਼ਾਟ ਲੈ ਕੇ ਆਵੇ ਜ਼ਰੂਰੀ ਆ।
ਬੰਦੇ ਕੋਲ ਸਕਰੀਨਸ਼ਾਟ ਹੋਣਾ ਜ਼ਰੂਰੀ ਹੈ ਜੀ, ਫੇਰ ਬਾਈ ਉਹ 'ਚ ਡਿਸਕਾਊਂਟ ਕਰੂਗਾ ਜੀ।
ਹਾਂ, ਦੂਜੀ ਗੱਲ ਕਰਕੇ ਇਹਦੇ ਫਸਟ ਓਨਰ ਆ, ਜਲੰਧਰ ਦਾ ਨੰਬਰ ਆ, ਕਪੂਰਥਲੇ 'ਚ ਪਹਿਲੇ ਥਾਂ ਪਹਿਲੇ ਮਾਲਕਾਂ ਦੇ ਨਾਂ।
ਅੱਛਾ ਜੀ। ਲਓ ਜੀ, ਫਸਟ ਓਨਰ ਹੈ ਇਹਦਾ, ਜਲੰਧਰ ਦਾ ਨੰਬਰ ਹੈ, ਕਪੂਰਥਲੇ ਜਾਣਾ, ਪਹਿਲੇ ਮਾਲਕਾਂ ਦੇ।
ਹਾਂ, ਜਲੰਧਰ ਦਾ ਨੰਬਰ, ਕਪੂਰਥਲੇ 'ਚ ਨਾਂ। ਆਪਾਂ ਜਿਹੜੇ ਜਿਹੜੇ ਬੰਦੇ ਦੇ ਨਾਂ ਫਸਟ ਓਨਰ ਕਰਕੇ, ਉਹਦਾ ਆਪਾਂ ਆਧਾਰ ਕਾਰਡ ਵੀ ਦਵਾਂਗੇ ਬੰਦੇ ਦਾ।
ਲਓ ਜੀ, ਉਹਦੇ ਪ੍ਰੂਫ ਮਿਲਣਗੇ ਸਾਰੇ ਯਾਨੀ ਕਿ ਨਾਲ।
ਹਾਂ, ਪ੍ਰੂਫ ਮਿਲਣਗੇ ਬਾਈ। ਹਾਂ, ਇਹ ਗੱਲ ਕਰ
ਠੀਕ ਹੈ ਜੀ। ਤੇ ਅੱਗੇ ਦਿਖਾ ਦਈਏ ਜੀ, ਅੱਗੇ ਸਵਰਾਜ ਸੱਤ ਸੌ ਪੈਂਤੀ ਖੜਾ ਜੀ ਬਾਈ, ਇਹਦੇ ਬਾਰੇ ਦੱਸੋ।
ਇਹ ਬਾਈ ਛਿਆਨਵੇਂ ਮਾਡਲ ਆ, ਤੇ ਜੇ ਇਹਦੇ ਮੂਹਰਲੇ ਟਾਇਰਾਂ ਦੀ ਗੱਲ ਕਰਕੇ ਬੀਕੇਟੀ ਕਮਾਂਡਰ ਦੇ ਟਾਇਰ ਹੈਗੇ ਅੱਧੇ।
ਠੀਕ ਹੈ ਜੀ। ਠੀਕ ਹੈ ਜੀ, ਇਹ ਟਾਇਰ ਅੱਧੇ ਨੇ ਨਾ,
ਬਾਕੀ ਹਾਂ, ਬਾਕੀ ਟਰੈਕਟਰ ਸਾਰਾ ਜੈਨੂਅਨ ਆ ਬਾਈ, ਰੀਜਨਲ ਟਰੈਕਟਰ ਆ, ਜਦੋਂ ਟਰੈਕਟਰ ਤੇ ਰੰਗ ਵੱਜਾ ਹੋਵੇ। ਨਵੀਂ ਬੈਟਰੀ ਆ ਬਾਈ, ਇਹ ਤੇ ਗਾਰੰਟੀ ਪਈ ਆ ਬੈਟਰੀ ਦੀ, ਹੁਣ ਖੁੱਲਣੀ ਨੀਗੀ।
ਕਰਵਾ ਦਿਓ ਹੁਣ ਚੈੱਕ ਜੀ।
ਅਬਰੌਨ ਦੀ ਬੈਟਰੀ ਆ, ਇਹਦੀ ਗਾਰੰਟੀ ਵੀ ਪਈ ਆ ਬਾਈ ਛੇ ਮਹੀਨੇ ਸੱਤਾਂ ਦੀ।
ਠੀਕ ਹੈ ਜੀ। ਲਓ ਜੀ, ਐਮਰੋਨ ਦੀ ਬੈਟਰੀ ਨਵੀਂ, ਛੇ ਸੱਤ ਮਹੀਨਿਆਂ ਦੀ ਗਾਰੰਟੀ ਪਈ ਹੈ ਜੀ।
ਹਾਂ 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 ਜੇ ਇਹਦੇ ਕਰਕੇ ਬੈਕ ਟਾਇਰਾਂ ਦੀ ਗੱਲ, ਬੈਕ ਟਾਇਰ ਵੀ ਪੈਂਹਠ ਤੋਂ ਸੱਤਰ ਪੈਸੇ ਆ ਬਈ, ਐਮ ਆਰ ਐਫ ਦੇ ਆ।
ਜੀ। ਠੀਕ ਹੈ ਜੀ।
ਕਿਸੇ ਪਾਸੋਂ ਟਰੈਕਟਰ ਮੰਨ ਕੇ ਚੱਲ ਟਾਇਰਾਂ ਦੀ ਗਲਾਈ 'ਚ ਕੋਈ ਕੱਟ ਨਹੀਂ ਲੱਗਾ ਵਾ, ਉਹਦੇ ਆਪਾਂ ਦੇਣਦਾਰ ਆ।
ਬਾਰਾਂ ਦੇ ਟਾਇਰ ਹੈ ਨਾ ਬਾਈ?
ਆ ਇਹਦੇ ਬਾਰਾਂ ਦੇ ਟਾਇਰ ਆ ਬਈ।
ਬਾਰਾਂ ਦੇ ਟਾਇਰ ਲੱਗੇ ਹੋਏ ਆ ਜੀ ਮਗਰਲੇ, ਤੇ ਮੂਹਰਲਿਆਂ ਦੀ ਅੱਧੇ ਗਏ ਕੰਡੀਸ਼ਨ।
ਹਾਂ, ਮੂਹਰਲੇ ਅੱਧੇ ਆ ਬੀਕੇਟੀ ਕਮਾਂਡਰ ਦੇ ਬਈ, ਚਾਰ ਟਾਇਰ ਚਾਰੇ ਕੰਪਨੀ ਦੇ ਆ।
ਠੀਕ ਹੈ ਜੀ।
ਬਾਕੀ ਟਰੈਕਟਰ ਵਿੱਚੋਂ ਵਿਖਾ ਦੇ ਬਾਈ, ਆਹ ਹੁੱਡਾਂ ਹੁੱਡਾਂ ਦਾ ਟਰੈਕਟਰ ਪੂਰਾ ਸਾਫ਼ ਆ, ਵੇਖੀ ਬਾਈ ਜੱਸੀ ਇਧਰੋਂ।
ਅੱਗੇ ਕਰਵਾ ਦਿਓ ਨਿਗਾਹ, ਕਰਵਾ ਦਿਓ। ਲਓ ਜੀ, ਮਾਰੋ ਨਿਗਾਹ।
ਰੀਜਨਲ ਟਰੈਕਟਰ ਆ ਬਾਈ, ਅਸੀਂ ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਉੱਠ ਕੇ ਸਭ ਤੋਂ ਧੋਤਾ ਵੀ ਨੀਗਾ ਟਰੈਕਟਰ, ਉਵੇਂ ਜਿਵੇਂ ਲਿਆਂਦਾ ਉਵੇਂ ਹੀ ਖੜਾ ਆ।
ਠੀਕ ਹੈ, ਠੀਕ ਹੈ।
ਨਾਲ ਦਾ ਰੇਡੀਏਟਰ ਆ ਬਾਈ।
ਲਓ ਜੀ, ਆ ਨਿਊਜ਼ਲਾ ਨਿਊਜ਼ਲਾ ਉਵੇਂ ਹੀ ਪਈਆਂ ਹੋਈਆਂ ਹਲੇ, ਰੈਡੀਏਟਰ ਨਾਲ ਦਾ ਵਾ, ਕੰਪਨੀ ਦੇ ਸਟਿੱਕਰ ਸਟੁੱਕਰ ਉਵੇਂ ਲੱਗੇ ਹੋਏ ਨੇ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂ, ਉਵੇਂ ਹੀ ਆ। ਹਾਂ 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 ਇਹਦਾ ਨੰਬਰ ਹੈਗਾ ਪੀ ਬੀ ਬਾਈ, ਫਾਜ਼ਿਲਕਾ ਦਾ ਨੰਬਰ ਆ।
ਠੀਕ ਹੈ ਜੀ।
ਇਹ ਫਿਰੋਜ਼ਪੁਰ ਚ ਨਾ ਹੋਇਆ ਵਾ ਬੰਦਿਆਂ ਦੇ।
ਪੰਜਾਬ ਨੰਬਰ ਆ ਜਾਣੀ ਕਿ ਫਾਜ਼ਿਲਕਾ ਦਾ ਨੰਬਰ ਆ, ਫਿਰੋਜ਼ਪੁਰ ਚ ਨਾਮ ਹੋਇਆ ਵਾ ਹਨਾ, ਦੂਜੇ ਨਾਮ।
ਹਾਂ ਹਾਂ, ਦੂਜੇ ਥਾਂ ਨਾ ਹੋਇਆ ਵਾ। ਹਾਂ ਹਾਂ ਬਾਕੀ ਇਹ ਵੇਲਾ ਰੰਗ ਰੁੰਗ ਟਰੈਕਟਰ ਦੇ ਸਾਰਾ ਪੈਰ ਪੂਰਦਾਨਾ ਤੇ ਪਚਾਨਵੇਂ ਪੈਸੇ ਰੰਗ ਤੇ ਪਿਆ ਟਰੈਕਟਰ ਤੇ, ਸਾਰਾ ਟਰੈਕਟਰ ਰੀਜਨਲ ਆ, ਵੇਖ ਰਿਮਾ ਰੁਮਾ ਦਾ ਵੀ ਟਰੈਕਟਰ।
ਠੀਕ, ਮਰਵਾ ਦਿਓ ਜੀ ਨਿਗਾਹ ਇੱਧਰ, ਰਿਮਾ ਰੁਮਾ ਤੇ ਮਗਰਾੜ ਮਗਰੂੜ ਚੈੱਕ ਕਰਾ ਦਿਓ।
ਹਾਂ, ਆ ਮਗਰੋਂ ਵੇਖ ਲੈ ਡੈਕ ਜੋ ਲੱਗਾ ਵਾ, ਅਸੈਸਰੀ ਲੱਗੀ ਵੀ ਆ, ਡੈਕ ਲੱਗਾ, ਮਗਰ ਹੁੱਕ ਹੁੱਕਾ, ਸਾਰਾ ਟਰੈਕਟਰ ਰੀਜਨਲ ਆ ਬਾਈ।
ਠੀਕ। ਲਓ ਜੀ, ਓਰੀਜਨਲ ਦੀ ਗਾਰੰਟੀ ਹੈ ਟਰੈਕਟਰ ਦੀ।
ਹਾਂ, ਇਹ ਨਾ ਫੱਟੀ ਲੈਣੀ ਸੀ, ਆਪਾਂ ਫੱਟੀ ਆਪ ਲਿਆ ਕੇ ਹਜ਼ਾਰ ਰੁਪਏ ਦੀ।
ਹੁੱਕ ਐਡਜਸਟੇਬਲ ਆ ਨਾ ਜੀ, ਐਡਜਸਟੇਬਲ ਹੁੱਕ ਆ ਤੇ।
ਹਾਂ, ਹੁੱਕ ਐਡਜਸਟੇਬਲ ਆ, ਫੱਟੀ ਹਜ਼ਾਰ ਰੁਪਏ ਦੀ ਆਪਾਂ ਆਪ ਲਿਆ ਕੇ ਪਾਈ ਆ।
ਲਓ ਜੀ, ਓਰੀਜਨਲ ਫੱਟੀ ਪਾਈ ਇਹਦੇ ਵਿੱਚ ਹਜ਼ਾਰ ਰੁਪਏ ਦੀ ਲਿਆ ਕੇ, ਚੈੱਕ ਕਰ ਸਕਦੇ ਹੋ।
ਹਾਂ ਹਾਂ ਟਰੈਕਟਰ ਇੰਜਨ ਗੇਅਰ ਦਾ ਬੰਦਾ ਵਾਹ ਕੇ ਸੌਦਾ ਕਰ ਲਿਆ, ਆਪਾਂ ਨੂੰ ਤਾਂ ਵੀ ਕੋਈ ਦੁੱਖ ਤਕਲੀਫ ਨਹੀਂ।
ਤੇ ਬਾਈ ਜੀ ਠੀਕ ਹੈ, ਠੀਕ ਹੈ। ਕਾਗਜ਼ ਪੱਤਰ ਦੀ ਗਾਰੰਟੀ ਹੈ ਪੂਰੀ।
ਕਾਗਜ਼ ਪੱਤਰਾਂ ਦਾ ਬਈ ਆਪਾਂ ਜੱਸੀ ਦੀ ਵੀਡੀਓ ਦੇ ਟਰੈਕਟਰ ਵੇਚਦੇ ਆ, ਨਾ ਤਾਂ ਆਪਾਂ ਕਦੇ ਇੰਜਨ ਗੇਅਰ ਦਾ ਟਰੈਕਟਰ ਮਾੜਾ ਲਿਆ, ਨਾ ਕਦੇ ਆਪਾਂ ਕਾਗਜ਼ ਪੱਤਰ ਦਾ ਮਾੜਾ ਲਿਆ।
ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ ਗੱਲ,
ਆਪਾਂ ਨੂੰ ਨਾ ਲੈਣਾ ਮਨਜ਼ੂਰ ਆ ਬਾਈ, ਆਪਾਂ ਕਿਸੇ ਨਾਲ ਠੱਗੀ ਧੋਖਾ ਨਹੀਂ, ਆਪਣਾ ਨਾ ਸੱਚਾ ਸੁੱਚਾ ਕੰਮ ਆ। ਆਪਾਂ ਪੰਜ ਦਸ ਹਜ਼ਾਰ ਦੀ ਖੇਡ ਹੁੰਦੀ ਆ, ਆਪਾਂ ਕੋਈ ਬਾਹਲੀ ਵੱਡੀਆਂ ਖੇਡਾਂ ਨਹੀਂ ਖੇਡਦੇ।
ਸਹੀ ਹੈ, ਸਹੀ ਹੈ, ਬਿਲਕੁਲ ਬਿਲਕੁਲ। ਉਹ ਤਾਂ ਆਵੇ ਕਈ ਜਿੱਥੇ ਜਦੋਂ ਮਿਸਤਰੀ ਲਿਆ ਕੇ ਚੈੱਕ ਕਰਕੇ ਜਾ ਸਕਦੇ ਹੋ।
ਹਾਂ ਹਾਂਜੀ, ਦੋ ਮਿੰਟ ਜੀ। ਨੰਬਰ ਆਪਣਾ ਹੈਗਾ ਵੀ ਬਾਹਠ ਅੱਠ ਤੇਤੀ ਚੁਰਾਸੀ ਸੱਤ ਉੱਨੀ, ਚੁਰਾਸੀ ਸੱਤ ਉੱਨੀ।
ਹਾਂਜੀ, ਬਾਹਠ ਅੱਠ ਤੇਤੀ ਚੁਰਾਸੀ ਸੱਤ ਚੁਰਾਸੀ ਸੱਤ ਉੱਨੀ,
ਹਾਂ, ਪਿੰਡ ਮੇਰਾ ਭਲੂਰ ਆ, ਜ਼ਿਲ੍ਹਾ ਮੋਗਾ ਬਈ।
ਪਿੰਡ ਭਲੂਰ ਆ, ਜ਼ਿਲ੍ਹਾ ਮੋਗਾ ਬਾਈ ਦਾ, ਬਾਘਾ ਪੁਰਾਣਾ ਤੋਂ ਮੁੱਦਕੀ ਰੋਡ ਤੇ ਹੈ ਨਾ।
ਹਾਂਜੀ ਹਾਂ, ਮੁੱਦਕੀ ਰੋਡ, ਮੁੱਦਕੀ ਰੋਡ ਤੋਂ ਆਪਾਂ ਨੂੰ ਤਿੰਨ ਕਿਲੋਮੀਟਰ ਵਾਟ ਪੈ ਜਾਂਦੀ ਚਾਰ ਬੱਸ ਆਪਣਾ ਘਰ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਬਾਈ ਦਾ, ਆਪਾਂ ਨੰਬਰ ਵੀ ਛੱਡ ਦਾਂਗੇ ਥੰਬਨੇਲ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।